ਦੀਏ ਐਂਡ ਸਰਵਿਸ ਆਂ ਪ੍ਰੋਜੈਕਟ ਬੰਡੂਨ ਯੂਨੀਵਰਸਿਟੀ ਦੇ ਕਾਲਜ ਦੇ ਆਏ ਹੋਏ ਐਂਡ ਅਸੀਂ 19 ਦਿਨ ਚੱਲੇ ਅਧਿਕਰ ਮੀਡੀਆ ਦੇ ਵਿੱਚ ਤੁਹਾਨੂੰ ਮੈਸੇਜ ਸੀ ਕਿ ਅੱਲਾਹ ਤੇ ਤੁਸੀਂ ਨਹੀਂ ਬੜ ਸਕਦੇ ਆ ਪਰੋਂ ਬਾਹਰ ਦੇਣਾ ਤੁਹਾਡੀ ਗੱਡੀਆਂ ਤਾਂ ਬੜਾ ਸਾਡਾ ਮਿਸਪਲ ਨਾਲ ਵੀ ਪੰਗਾ ਬਹੁਤ ਹੋਇਆ ਤੇ ਅਸੀਂ ਜਾਣਾ ਜਣਾ ਸਾਨੂੰ ਮਾਰ ਦੇਵਾਂਗੇ ਦੇਖ ਲਿਆਗੇ ਅਸੀਂ ਕੋਈ ਗੱਲ ਨਹੀਂ ਉਹ ਭਾਈਚਾਰਾ ਸਾਡੇ ਭਾਈ ਹੈਗੇ ਅਸੀਂ ਪਹਿਲੇ ਵੀ ਗਏ ਆ ਉਹ ਇੱਕ ਇੱਕ ਦੋ ਗੱਲਾਂ ਚਾਹਤੇ ਰੱਖੋ ਸੰਜਾਮ ਜੀ ਉਹਦਾ ਗੁਰੂਆਂ ਦੇ ਨਾਮ ਤੇ ਜੀ ਸਰ ਗੁਰੂ ਸਾਹਿਬ ਨੇ ਜਦੋਂ ਮੁਸ਼ਕਲ ਪਈ ਹਿੰਦੁਸਤਾਨ ਨੇ ਉਹ ਕਸ਼ਮੀਰ ਦੇ ਪੰਡਤ ਗੁਰੂ ਤੇਗ ਬਹਾਦਰ ਸਾਹਿਬ ਕੋਲ ਆਏ ਗੁਰੂ ਸਾਹਿਬ ਨੇ ਆਪਣਾ ਸੀਸ ਦਿੱਤਾ ਦਿੱਲੀ ਦਿੱਲੀ ਕਦੰਜੂ ਨੂੰ ਬਚਾ ਲਿਆ ਤੁਸੀਂ ਵੀ ਜਾਣਦੇ ਜੀ ਸਰ ਸਿੱਖਾਂ ਦਾ ਫਲਸਫਾ ਸਿੱਖ ਸੋਚ ਕੋ ਹੈਗੀ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਬਾਣੀ ਸਰਬੱਤ ਦਾ ਭਲਾ ਸਾਡੇ ਵੀ ਅਸੀਂ ਜਦੋਂ ਮੂਲ ਮੰਤਰ ਦਾ ਬਾਤ ਕਰਦੇ ਆ ਨਿਰਭਉ ਨਿਰਵੈਰ ਨਿਰਭਉ ਅਸੀਂ ਡਰਦੇ ਨਹੀਂ ਨਿਰਵੈਰ ਸਾਡਾ ਕਿਸੇ ਨਾਲ ਬੈਰ ਨਹੀਂ ਅਸੀਂ ਤੇ ਉਹ ਆ ਜਿਨ੍ਹਾਂ ਨੇ ਗੁਰੂ ਕੋ ਬਿੰਦ ਸਿੰਘ ਪਾਸ਼ਾ ਦੇ ਪੁੱਤ ਸ਼ਹੀਦ ਕਰਾਏ ਔਰੰਗਜ਼ੇਬ ਪਰਉਦੇ ਦੇ ਪੁੱਤਰ ਨੂੰ ਜਦੋਂ ਮਦਦ ਦੀ ਲੋੜ ਪਈ ਉਹ ਹੱਥ ਜੋੜ ਕੇ ਆਇਆ ਗੁਰੂ ਸਾਹਿਬ ਨੇ ਉਹਦੀ ਮਦਦ ਵੀ ਕੀਤੀ ਉਹ ਸਿੱਖੀ ਦਾ ਮੂਲ ਆ ਨਿਰਵੈਰ ਹਾਂ ਜਿਹੜੀਆਂ ਸਰਕਾਰਾਂ ਉਹ ਕੋਈ ਵੀ ਜਾਂ ਜਿਹੜੇ ਪੋਲਿਟਿਸ਼ਨ ਉਹ ਥੋੜਾ ਜਿਹਾ ਮਾਹੌਲ ਕਈ ਵਾਰੀ ਖਰਾਬ ਕਰਦੇ ਪਰ ਤੁਸੀਂ ਮਾਤਰੀ ਦਾ ਇਦਰ ਦੇ ਪੰਜਾਬੀ ਆਪਣੇ ਸਾਰਿਆਂ ਦੇ ਖੂਨ ਇੱਕੋ ਜਿਹਾ ਹੈ ਅੰਗ ਹੱਥ ਪੈਰ ਇੱਕੋ ਜਿਹਾ ਗੁਰਬਾਣੀ ਦਾ ਇੱਕ ਬਚਨ ਹੈਗਾ ਕਿ ਹਮਕਤ ਅਸੀਂ ਜਿਹੜੇ ਸ਼ੂਦਰ ਆ ਉਹ ਤੋਂ ਕਿਹੜਾ ਉੱਚਾ ਸਾਡੇ ਆ ਗੱਲ ਵੱਖਰੀ ਇੱਕ ਤੇ ਤੁਸੀਂ ਵੀ ਉੱਥੇ ਜਿੰਨਾਂ ਦੇ ਵਿਚਰਦੇ ਆ ਉਹਨਾਂ ਨੂੰ ਇਹ ਸੰਦੇਸ਼ ਦੇਣਾ ਕਿ ਜਦੋਂ ਪੰਜਾਬ ਦੇ ਵੀ ਉਧਰ ਆਉਂਦੇ ਆ ਪ੍ਰਸ਼ਾਸਨ ਗੱਲ ਕਰ ਸਕਦਾ ਕਾਨੂੰਨ ਦੇ ਦਾਰੇ ਅਮ ਜਨਤਾ ਨੂੰ ਹੱਕ ਨਹੀਂ ਆ ਉਹ ਤੁਰੇ ਜਾਂਦੇ ਕਿਸੇ ਨੂੰ ਰੋਕੇ ਤੁਹਾਡੇ ਇੱਕ ਬੰਦੇ ਨੇ ਬੜੀਆਂ ਫਿਰਕਾ ਪ੍ਰਸਤੀ ਗੱਲਾਂ ਦੀਆਂ ਤੁਹਾਡੇ ਹੀ ਮਤਲਬ ਹਮਾ ਚੰਦੇ ਉਹਦਾ ਅਸਰ ਫਿਰ ਇਹ ਕਿੱਥੇ ਵਿਆਪਕ ਹੁੰਦਾ ਉਹ ਬੰਦੇ ਪੋਲਿਟਿਸ਼ੀਅਨ ਆ ਆਮ ਪਬਲਿਕ ਨੂੰ ਉਹ ਭਾਵੇਂ ਪੰਜਾਬ ਦਾ ਵਾ ਜਾਂ ਹਮਾ ਚੰਦਾ ਵਾ ਉਹਨਾਂ ਨੂੰ ਕੋਈ ਫਰਕ ਨਹੀਂ ਆਪਾਂ ਭਰਾਵ ਬ੍ਰਦਰਹੁੱਡ ਕੋਈ ਮਸਲਾ ਨਹੀਂ ਇਹ ਸਾਡੀਆਂ ਭੈਣਾਂ ਇਹ ਸਾਡੀਆਂ ਬੱਚੀਆਂ ਤੁਹਾਨੂੰ ਪੰਜਾਬ ਦੇ ਵਿੱਚ ਕੋਈ ਉਂਗਲ ਵੀ ਨਹੀਂ ਕਰੂਗਾ ਮੈਂ ਕੋਈ ਬਿਲਕੁਲ ਵਿਧਿੰਤੀ ਕਰ ਲਾਈ ਸੀ ਪਾਣੀ ਉਹ ਸਾਰਾ ਮੈਂ ਦੇਖ ਲਿਆ ਸਭ ਮੈਂ ਤੁਹਾਨੂੰ ਮੌਕਾ ਮਿਲਿਆ ਤੁਹਾਡੇ ਚਰਨਾਂ ਚ ਹਾਂਜੀ ਦੇ ਚਰਨਾਂ ਚ ਆਣ ਦਾ ਅਸੀਂ ਇਹ ਚਾਹੁੰਦੇ ਕਿ ਸਾਡੀ ਬੇਟੀਆਂ ਧੀਆ ਕਿ ਅਸੀਂ ਸਾਨੂੰ ਲਗਾਵ ਹੈ ਪੰਜਾਬ ਨਾਲ ਔਰ ਮੈਂ ਖੁਦ ਪੰਜਾਬ ਨਾਲ ਮੋਟਾ ਮੈਂ ਹਾਂਜੀ ਮਤਲਬ ਸਾਡੇ ਦਾਦਾ ਪਰਦਾਦਾ ਮਹਾਰਾਜ ਵੀ ਸੀ ਨਾਮ ਗਏ ਸੀ ਹਾਂਜੀ ਕਿ ਫਟਾਰਾ ਸੁਲਤਾਨੀ ਤੇ ਮਹਾਰਾਜ ਵੀ ਵੇ ਹੋ ਗਏ ਅੰਦਰ ਉਸ ਤੋਂ ਬਾਅਦ ਅਸੀਂ ਉੱਥੇ ਰਹੇਗੇ ਹਾਂ ਪਰ ਅਸੀਂ ਹੋਈ ਸੀ ਨਾ ਹੈਗੀ ਹੈ ਹਾਂ ਪਰ ਮੈਂ ਤੇ ਇਹ ਕਹਿੰਦਾ ਵੀ ਸਾਡੀ ਜਿਹੜੀ ਜ਼ਮੀਨ ਹੈ ਉੱਥੇ ਆ ਕੇ ਹਿਮਾਚਲ ਪ੍ਰਦੇਸ਼ ਵਿੱਚ ਇੱਕ ਮਦਦਾਰਾ ਸਾਮ ਵੀ ਬਣਾਇਆ ਜਾਏ ਉਹ ਵੀ ਮੈਂ ਜ਼ਮੀਨ ਦੇ ਲਈ ਪਿਆਰਾ ਤੇ ਤੁਸੀਂ ਚਾਹ ਤੇ ਤੁਹਾ ਇੱਕ ਸੰਦੇਸ਼ ਬਸ ਇਹ ਨੋਟ ਕਰਦੇ ਹਾਂ ਇੱਕ ਸੰਦੇਸ਼ ਅਸੀਂ ਜਿਹਨੇ ਕੁੜੀਆਂ ਆਈਆਂ ਮਿਲੀਆਂ ਗਈਆਂ ਇਹਨਾਂ ਦੇ ਥ्रू ਇਹ ਮੈਸੇਜ ਅਸੀਂ ਭੌਂਚਾ ਚਾਹਾਂਗੇ ਕਿ ਸਾਰਾ ਕੁਝ ਵੀ ਹੋ ਜਾਵੇ ਇਹ ਮੱਧ ਪ੍ਰਦੇਸ਼ ਪੰਜਾਬ ਇਹ ਇਹਨਾਂ ਦੇ ਜਿਹੜੇ ਪਾਣੀ ਪੈਣਾ ਕੋਈ ਕਰੀਆ ਕੋਸ਼ ਹੁੰਦਾ ਹੀ ਨਹੀਂ ਹੋ ਜਾਵੇ ਤਾਂ ਤਵੱਤੀ ਗੱਲ ਹੈ ਦੇਖੋ ਅ ਅੱਛੇ ਜਿਹੜੇ ਹਰਿਆਣਾ ਤੇ ਮਾਹੌਲ ਖਰਾਬ ਹੋਇਆ ਜਦੋਂ ਇੱਕ ਅੰਦੋਲਨ ਤੇ ਆ ਗਿਆ ਜਾਰ ਡੇ ਜੀ ਦੁਕਾਨਾਂ ਵੀ ਤੋੜੀਆਂ ਗਈਆਂ ਕੁਝ ਹੋਰ ਗਲਤ ਕੰਮਾਂ ਪਿਛਲੇ 100 ਸਾਲ ਦਾ ਕੀ ਪੰਜਾਬ ਦੀ ਹਿਸਟਰੀ ਇਤਿਹਾਸ ਦੇਖ ਲੋ ਕਿਵੇਂ ਕਿਤੇ ਖੜਕੂਆ ਦੇ ਗਿਆ ਸਾਡੇ ਸਾਡੇ ਕਿਸੇ ਨੇ ਦੂਜੇ ਨੂੰ ਮਾਰਾ ਨਹੀਂ ਆ ਮੇਰੇ ਆਪਣਾ ਪਿੰਡ ਅਬਰਸਰ ਜਦੇ ਸਾਡੇ ਪਿੰਡ ਚ 20 ਘਰ ਬ੍ਰਾਹਮਣ ਆ ਦੇ ਤੇ ਸਾਡੇ ਪਿੰਡ ਚ ਪੂਰਾ ਸਿਕਰ ਤੇ ਹੀ ਸਾਡਾ ਘਰ ਉਹ 20 ਘਰ ਅੱਜ ਵੀ ਪਿੰਡ ਚ ਹੈ ਮੀਆਂ ਤੇ ਕੀ ਹੋ ਗਿਆ ਕਿਸੇ ਸ਼ਰਾਰਤੀ ਨੇ ਉਸ ਵੇਲੇ ਜਿਹੜੇ ਨਵੰਬਰ ਸੇ ਕੁਛ ਨਾ ਕੋਸ਼ਿਸ਼ਾਰਤੀ ਬੀਗੇ ਉਹਨਾਂ ਨੇ ਇੱਕ ਪੰਡਤਾਂ ਦਾ ਮੁੰਡਾ ਚੁੱਕ ਰਿਆ ਜੀ ਜੀ ਸਾਡੇ ਵਿੱਚ ਦੇ ਜਿਹੜੇ ਸਿੱਖ ਹੀ ਖੜਕੂ ਆਦਿ ਜਿਹਨੂੰ ਸਰਕਾਰ ਟੈਰਰਿਸਟ ਕਹਿੰਦੀ ਆਹੀ ਉਹਨੂੰ ਖੜਕੂ ਕਹਿੰਦੀ ਜੀ ਜੀ ਉਹਨਾਂ ਨੇ ਪਤਾ ਕੀਤਾ ਵੀ ਕਿੰਨੇ ਚੁੱਕਿਆ ਪਤਾ ਕਰ ਕਿ ਉਹ ਬੰਦੇ ਲਿਆਂਦੇ ਮੁੰਡਾ ਵੀ ਲਿਆਂਦਾ ਜਿਨ੍ਹਾਂ ਨੇ ਚੁੱਕਿਆ ਉਹ ਥੋੜਾ ਸਰਕਾਰ ਦੇ ਨੇੜੇ ਸੀ ਕਈ ਵਾਰੀ ਕਰਾ ਸਰਕਾਰ ਹੀ ਰਹੀ ਹੁੰਦੀ ਆ ਜੀ ਜੀ ਉਹ ਬਦਨਾਮ ਜਿੱਦਾਂ ਹਿਮਾਚਲੂ ਕਰਦਣਗੇ ਜਾਂ ਪੰਜਾਬ ਦੀ ਗੱਲ ਕਰਨਗੇ ਇਹ ਪੋਲਿਟਿਸ਼ਨਾਂ ਦੀ ਥੇੜਾ ਮਜ਼ਹਬ ਨਹੀਂ ਸਿਖਾਤਾ ਆਪਸ ਵਿੱਚ ਗੱਲ ਮਜ਼ਹਬ ਕੋਈ ਧਰਮ ਭਾਵੇਂ ਹਿੰਦੂ ਆ ਭਾਵੇਂ ਸਿੱਖਾ ਇਹ ਵੈਵ ਨਾ ਨਹੀਂ ਸੁਣਾ ਉਹ ਫਿਰ ਉਹਨਾਂ ਕੋਲ ਮਾਫੀ ਮੰਗਾਈ ਤੇ ਮੁੰਡਾ ਉਹਨਾਂ ਨੂੰ ਵਾਪਸ ਦਿੱਤਾ ਪੰਜਾਬ ਦਾ ਖਾਕਾ ਇਹ ਆ ਵੀਰੋ ਤੇ ਜੀਣ ਦੋ ਜਿਸ ਸਾਧਨ ਬਾਹਰ ਅਸੀਂ ਦੋਈ ਗੱਲ ਇਹ ਹਿਮਾਚਲ ਦਾ ਤੇ ਐਮਪੀ ਸਾਡੀ ਤਾਂ ਇਹ ਧਰਮੀ ਹੈ ਗੁਰੂ ਮਹਾਰਾਜੀ ਧਰਮੀ ਹੈ पढ़ते हैं और हम यहाँ पंजाब में तीन चार दिन से रुके हुए हमें यहाँ पे कोई दिक्कत नहीं है और हम ये भी चाहते हैं की हिमाचल के जो भी भाई बहन है वो भी यहाँ पे घूमने आ सकते हैं और हम भाई पंजाब में भाईचारा चाहते हैं ਪੰਜਾਬ ਕੇ ਲੋਗ ਪੰਜਾਬ ਕੇ ਲੋਗੋਂ ਸੇ ਵੀ ਹੈ ਕਿ ਆਪ ਭੀ ਹਿਮਾਚਲ ਜਾ ਸਕ ਗੂਮ ਸਕਤੇ ਜਾਏ ਔਰ ਭਾਈਚਾਰਾ ਵਧਾਏ ਰੱਖੇ ਸਤੇ ਕਲ ਮੈਂ ਅੱਜ ਆਪਣੇ ਜਿਹੜੇ 50 ਸਟੂਡੈਂਟ ਸੀ ਉਹਨਾਂ ਨਾਲ ਲੁਧਿਆਣਾ ਹੁੰਦਾ ਹੋਇਆ ਪੰਜਾਬ ਗੋਲਡਨ ਟੈਂਪਲ ਸਾਹਿਬ ਤੇ ਪਹੁੰਚਿਆ ਇੱਥੇ ਮੈਂ ਸਾਰੇ ਜਿਹੜੇ ਮਾਨੀ ਜਥੇਦਾਰ ਹੈ ਉਹਨਾਂ ਨਾਲ ਵੀ ਮਿਲਣ ਦਾ ਮੈਨੂੰ ਮੌਕਾ ਮਿਲਿਆ ਤਤ ਮੇ ਸਾਡੀਆਂ ਧੀਆ ਸਾਡੇ ਬੱਚੇ ਵੀ ਨਾਲ ਹੈਗੇ ਆ ਔਰ ਸਾਨੂੰ ਜਦੋਂ ਅਸੀਂ ਉੱਥੋਂ ਚੱਲੇ ਆ ਸਾਨੂੰ ਇਹ ਡਰਾਇਆ ਗਿਆ ਕਿ ਪੰਜਾਬ ਚ ਹਾਲਤ ਬਹੁਤ ਖਰਾਬ ਹੈਗੇ ਆ ਪਰ ਅਸੀਂ ਜਿੱਦ ਕੀਤੀ ਹੈ ਕਿ ਇਸੀ ਹਾਲਤ ਅੱਛੇ ਜਾਾਂਗੇ ਔਰ ਇੱਕ ਪਿਆਰ ਦਾ ਸੰਦੇਸ਼ ਭਾਈ ਪਚਾਰੇ ਦਾ ਸੰਦੇਸ਼ ਅਸੀਂ ਹਿਮਾਚਲ ਦੀ ਤਰਫ ਤੇ ਪੰਜਾਬ ਚ ਲੈ ਕੇ ਜਾਾਂਗੇ ਔਰ ਅੱਜ ਇੱਥੇ ਆਣ ਦਾ ਸਾਡਾ ਇਹ ਮੌਕਾ ਹੈ ਕਿ ਅਭੀ ਅਸੀਂ ਵੀ ਹਿਮਾਚਲ ਪ੍ਰਦੇਸ਼ ਜਾ ਕੇ ਔਰ ਇੱਥੋਂ ਦੀ ਮੈਂ ਹਿਮਾਚਲ ਪ੍ਰਦੇਸ਼ ਦੇ ਜਿੰਨੇ ਮੇਰੇ ਭਾਈ ਭੈਣ ਹੈਗੇ ਆ ਉਹਨਾਂ ਨੂੰ ਇਹ ਸੰਦੇਸ਼ ਦੇਣਾ ਚਾਹੁੰਦਾ ਕਿ ਜਿਹੜਾ ਵੀ ਕੋਈ ਪੰਜਾਬ ਤੇ ਭਾਈ ਭੈਣ ਆਂਦਾ ਹੈ ਉਹਦੀ ਇੱਜ਼ਤ ਕਰੋ ਕਿਉਂਕਿ ਉਹਨਾਂ ਦੇ ਉੱਥੇ ਗੁਰਦਾਰੇ ਹੈਗੇ ਆ ਗੁਰੂਆਂ ਦੀ ਧਰਤੀ ਹੈਗੀ ਹੈ ਔਰ ਸਾਡਾ ਤਾਂ ਆਤਿਤੀ ਸਤਕਾਰ ਹੀ ਸਾਰਿਆਂ ਤੇ ਵੱਡੀ ਗੱਲ ਹੈ ਕਿਉਂਕਿ ਉਸ ਦੇਵ ਭੂਮੀ ਦੇ ਵਿੱਚ ਹਰ ਇੱਕ ਵਿਅਕਤੀ ਦਾ ਆਦਰ ਸਤਕਾਰ ਕਰਨ ਤੇ ਤਿਆਰ ਰਹਿੰਦਾ ਹੈ ਅਗਰ ਕਿਸੇ ਤੇ ਕੋਈ ਗਲਤ ਕੋਈ ਗਲਤੀਦਾਨ ਕੋਈ ਮਾਹੌਲ ਬਗਾਨ ਦੀ ਕੋਸ਼ਿਸ਼ ਕਰਦਾ ਹੈ ਤਾਂ ਉਹਦੇ ਨਾਲ ਕਾਨੂੰਨੀ ਕਾਰਵਾਈ ਕੀਤੀ ਜਾਏ ਜਿੱਤੇ ਤੇ ਦੋਨਾਂ ਪ੍ਰਦੇਸ਼ਾਂ ਦੇ ਵਿੱਚ ਔਰ ਪੂਰੇ ਦੇਸ਼ ਦੇ ਵਿੱਚ ਜਿਹੜਾ ਇੱਕ ਸਿੱਖ ਪੰਥ ਦਾ ਇੱਕ ਹੀ ਮੈਸੇਜ ਹੈਗਾ ਕਿ ਸਾਰੇ ਨਾਲ ਸਤ ਮਦ ਜਾਣਵੀ ਜਾਵੇ ਲੇਕਿਨ ਦੂਜੇ ਦੀ ਰੱਖਿਆ ਕੀਤੀ ਜਾਵੇ ਤਾਂ ਹੋਰ ਕੌਣ ਬੰਦੇ ਹੈਗੇ ਜੋ ਮਾਹੌਲ ਖਰਾਬ ਕਰ ਰਹੇ ਹੋ ਹਿਮਾਚਲ ਪ੍ਰਦੇਸ਼ ਦਾ ਕੋਈ ਵੀ ਆਏ ਉਧਰ ਚਰਨਾਂ 'ਚ ਛੂਕੇ ਇੱਕ ਗੁਰੂ ਸਤਕਾਰ ਉਹਦਾ ਕੀਤਾ ਜਾਂਦਾ ਹੈ ਤਾਂ ਇਦਾਂ ਦਾ ਮਾਹੌਲ ਬਣਾ ਕੇ ਹੀ ਸ਼ਾਂਤੀ ਭਾਵ ਨਾਲ ਦੋਨੋਂ ਸਟੇਟ ਦੋਨੋਂ ਦੋਨੋਂ ਜਿਹੜੇ ਸਾਡੇ ਜਿਹੜਾ ਰਾਜੇ ਹੈਗੇ ਐ ਚਾਹੇ ਪੰਜਾਬ ਹੈ ਚਾਹੇ ਹਿਮਾਚਲ ਪ੍ਰਦੇਸ਼ ਹੈ ਉਸ ਸਦ ਭਾਵਨਾ ਉਹ ਭਾਈਚਾਰਾ ਬੜੇ ਗੁਰੂ ਦੀ ਗੁਰੂ ਜੀ ਦੀ ਅ ਇੱਛਾ ਨਾਲ ਜਾਂ ਉਹਨਾਂ ਦੇ ਅਸ਼ੀਰਵਾਦ ਨਾਲ ਸਾਰੇ ਦੋਨੋਂ ਪ੍ਰਦੇਸ਼ ਸਮਰਿੱਧ ਹੋਣ ਔਰ ਇੱਥੇ ਦੀਆਂ ਇੱਥੇ ਦੀਆਂ ਪੈਣਾ ਇੱਥੇ ਦੇ ਬਜ਼ੁਰਗ ਬਿਲਕੁਲ ਆਪਣੀ ਉਹਨਾਂ ਦੀ ਸਵਸਥ ਰਹਿਣ ਔਰ ਅੱਗੇ ਪੂਰੇ ਪੂਰੇ ਸੰਸਾਰ ਤੇ ਉਹਨਾਂ ਦਾ ਨਾਮ ਹੋਏ ਇਹ ਹੀ ਮੈਂ ਜੱਥੇਦਾਰ ਦੇ ਚਰਣਾ ਚ ਬੇਨਤੀ ਕਰਦਾ ਹਾਂ ਕਿ ਸਾਨੂੰ ਅਸ਼ੀਰਵਾਦ ਦਿਓ ਔਰ ਤੁਸੀਂ ਵੀ ਇਹ ਮੈਸੇਜ ਜੋ ਹੈ ਸਾਨੂੰ ਭਾਈ ਭਾਰਿਆਂ ਨੂੰ ਦੋਨੋਂ ਸਟੇਟਾਂ ਦੇ ਸੂਬੇ ਦੇ ਲੋਕਾਂ ਨੂੰ ਦੇ ਦਿਨ ਤਾਂ ਮੈਂ ਬਹੁਤ ਤੁਹਾਡਾ ਧੰਨਵਾਦ ਹੋਵਾਂਗਾ ਬਾਏ ਗੁਰੂ ਜੀ ਕਾ ਸਾਹ ਬਾਏ ਗੁਰੂ ਜੀ ਦੀ ਫਤਿਹ